ਉਹ ਜਿਹੜੀ ਓੰਕਾਰ ਦੀ ਧੁਨ ਹੈ, ਜਿਹਨੂੰ ਨਾਮ ਕਿਹਾ, ਇੱਕ ਓੰਕਾਰ ਸਤਿਨਾਮ, ਉਹਦੇ ਨਾਲ ਖੁਸ਼ੀ 'ਚ ਹੀ ਜੁੜ ਗਏ। ਤੇ ਜੁੜੇ ਤੁਹਾਡੇ ਅੰਦਰ ਹੋਇਆ ਕੀ? ਖੇੜਾ, ਆਨੰਦ ਭਰਪੂਰ ਖੁਸ਼ੀ, ਜਿਹਨੂੰ ਆਪਾਂ ਕਹਿੰਦੇ ਧਰਤੀ ਪੈਰ ਨਹੀਂ ਲੱਗਦਾ, ਹਰ ਵੇਲੇ ਇੱਕ ਖੇੜਾ, ਉਹ ਗੁਰੂ ਬਖਸ਼ਿਸ਼ਾਂ ਕਰਦਾ ਤੇ ਅਸੀਂ ਉਹ ਖੇੜੇ 'ਚ ਆਨੰਦ 'ਚ ਪਹੁੰਚ ਜਾਂਦੇ ਹਾਂ। ਗੁਰੂ ਨਾਨਕ ਦੇ ਪੰਥ 'ਚ ਮਿਲਾਪ ਦੀ ਨਿਸ਼ਾਨੀ ਆ ਸੁੱਖ ਹੋਣਾ, ਸਕੂਨ ਹੋਣਾ, ਸਹਿਜ ਹੋਣਾ, ਸੰਤੋਖ ਹੋਣਾ, ਚੇਤਨਾ ਨੇ ਖੇੜੇ 'ਚ ਹੋਣਾ। ਉਹ ਖੇੜਾ ਨਿਸ਼ਾਨੀ ਹੈ। ਆਨੰਦੋ ਆਨੰਦ ਘਣਾ ਮੈਂ ਸੋ ਪ੍ਰਭ ਡੀਠਾ ਰਾਮ। ਜਦੋਂ ਸਾਨੂੰ ਉਹ ਆਨੰਦ ਦਿਸਦਾ ਹੈ, ਮਹਿਸੂਸ ਹੁੰਦਾ ਹੈ, ਅਸੀਂ ਖੇੜੇ 'ਚ ਆ ਜਾਂਦੇ ਹਾਂ, ਵਿਗਾਸ 'ਚ ਆ ਜਾਂਦੇ ਹਾਂ। ਗੁਰ ਸੱਜਣ ਪਿਆਰਾ ਮੈਂ ਮਿਲਿਆ, ਹਰ ਮਾਰਗ ਪੰਥ ਦਸਾਹਾ।